ਪਿਛਲੇ ਤੀਹ ਸਾਲ ਦੇ ਵਿੱਚ ਇਹ ਜਾਣਦੇ ਆ ਬਾਜਵਾ ਸਾਹਿਬ, ਅੰਮ੍ਰਿਤਸਰ ਮਾਨਾ ਵਾਲਾ ਜਦੋਂ ਲੰਘਦੇ ਆ, ਜਿੱਥੋਂ ਕਲੋਨੀਆਂ ਦਾ ਕੰਮ ਸ਼ੁਰੂ ਹੁੰਦਾ, ਬਾਈਪਾਸ ਦੇ ਬਾਅਦ ਬਾਅਦ ਜਿੰਨੀਆਂ ਕਲੋਨੀਆਂ ਕੱਟੀਆਂ ਗਈਆਂ ਪੂਰੇ ਅੰਮ੍ਰਿਤਸਰ ਦੇ ਚਾਰ ਚੁਫੇਰੇ ਸਰ, ਕੱਲੀ ਕੱਲੀ ਕਲੋਨੀ ਕਿਸੇ ਬੰਦੇ ਨੂੰ ਪੁੱਛ ਲਓ ਕਿ ਰਕਸ਼ੇ ਵਾਲੇ ਨੂੰ ਪੁੱਛ ਲਓ ਵੀ ਕਲੋਨੀ ਕਿਹਦੀ, ਇੱਕ ਮਿੰਟ 'ਚ ਲੀਡਰ ਦਾ ਨਾਮ, ਫਲਾਣੇ ਅਕਾਲੀ ਲੀਡਰ ਦੀ ਹੈ ਜੀ, ਇਹ ਫਲਾਣੇ ਕਾਂਗਰਸੀ ਲੀਡਰ ਦੀ ਹੈ ਜੀ, ਇਹ ਫਲਾਣੇ ਐਮਐਲਏ ਦੀ ਹੈ ਜੀ। ਇਹ ਇਹ ਮਤਲਬ ਇੰਨਾ ਦੁੱਖ ਆ ਕਿ ਲੋਕਾਂ ਨਾਲ ਵਿਚਾਰਿਆਂ ਨਾਲ ਸ਼ਰੇਆਮ ਠੱਗੀ। ਉਹਦੇ ਜਾਣਦੇ ਆ ਐਲਓਪੀ ਸਾਹਿਬ, ਬਹੁਤ ਸਾਰੀਆਂ ਕਲੋਨੀਆਂ ਨੂੰ ਜਾਣਦੇ ਅੰਮ੍ਰਿਤਸਰ, ਕਿਹੜੇ ਕਿਹੜੇ ਦੇ ਆ ਇਹਦਾ ਵੀ ਹੋਣਗੇ, ਆਪਾਂ ਕਿਹੜੇ ਕਿਹੜੇ ਦੀ ਇਹਨਾਂ ਨੂੰ ਪਤਾ, ਸਾਰੇ ਇਹਨਾਂ ਨੂੰ ਪਤਾ। ਮਤਲਬ ਇਹ ਇੰਨਾ ਸਰ ਮਤਲਬ ਧੱਕਾ ਲੋਕਾਂ ਸਾਡੀ ਸਾਡੀ ਬੇਬੁਨਿਆਦ ਨਹੀਂ ਸਾਡੀ ਬਾਜਵਾ ਸਾਹਿਬ, ਸਾਡੀ ਇੱਕ ਮਿੰਟ ਸੁਣੋ ਸਦਾ ਮੇਰੀ ਸਾਡੀ ਗੱਲ ਤਾਂ ਸੁਣੋ, ਸਾਡੀ ਗੱਲ ਤਾਂ ਸੁਣ ਲਓ। ਤੁਹਾਡਾ ਧੰਨਵਾਦ ਕਿ ਤੁਸੀਂ ਮੈਨੂੰ ਅੱਜ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਬਹੁਤ ਹੀ ਇਤਿਹਾਸਕ ਬਿੱਲ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤਾ, ਉਹਦੇ ਤੇ ਵਿਚਾਰ ਦੇਣ ਦੀ। ਪਹਿਲਾਂ ਤਾਂ ਮੈਂ ਇਸ ਬਿੱਲ ਦੀ ਬਹੁਤ ਹਮਾਇਤ ਕਰਦਾ ਔਰ ਮੈਂ ਸਮਝਦਾ ਕਿ ਇਹ ਜਿਹੜਾ ਮੁੱਦਾ ਜਿਹੜਾ ਅੱਜ ਪੰਜਾਬ ਦੇ ਮਿਡਲ ਕਲਾਸ ਲੋਕਾਂ ਦਾ, ਗਰੀਬ ਲੋਕਾਂ ਦਾ ਹੱਲ ਹੋਣ ਜਾ ਰਿਹਾ, ਇਹ ਸਰ ਬਹੁਤ ਵੱਡਾ ਮੁੱਦਾ। ਇਹ ਇੰਨਾ ਕੁ ਵੱਡਾ ਮੁੱਦਾ ਹੈ ਜਿਹੜਾ ਸੀਐਮ ਸਾਹਿਬ ਨੇ ਹੱਲ ਕੀਤਾ। ਅਸੀਂ ਪਹਿਲਾਂ ਵੀ ਜਦੋਂ ਸੀਐਮ ਸਾਹਿਬ ਨੂੰ ਮਿਲਦੇ ਸੀ ਕੈਬਨਿਟ ਮੀਟਿੰਗਾਂ ਦੇ ਵਿੱਚ ਜਾਂ ਉੱਦਾਂ ਵੀ, ਅਸੀਂ ਸੀਐਮ ਸਾਹਿਬ ਨੂੰ ਬੇਨਤੀ ਕਰਦੇ ਕਿ ਸਰ ਇਹਦਾ ਕੋਈ ਹੱਲ ਕੱਢੋ, ਇਹਦਾ ਆਪਾਂ ਹੱਲ ਕੱਢੀਏ, ਕਿਉਂਕਿ ਹਾਈ ਕੋਰਟ ਦੇ ਵਿੱਚ ਕੇਸ ਸੀਗਾ, ਸਹਿਜ ਸਹਿਜ ਇਹਦਾ ਹੱਲ ਆਇਆ। ਔਰ ਇਲੈਕਸ਼ਨ ਦੇ ਵਿੱਚ ਜਦੋਂ ਅਸੀਂ ਗਏ ਲੋਕ ਸਭਾ ਦੇ ਵਿੱਚ, ਜਿਹੜਾ ਮੇਰਾ ਤਜਰਬਾ ਹੋਇਆ, ਮੈਨੂੰ ਲੱਗਾ ਕਿ ਸਭ ਤੋਂ ਵੱਡਾ ਲੋਕਾਂ ਦਾ ਮੁੱਦਾ ਹੀ ਇਹ ਹੈ, ਸਭ ਤੋਂ ਵੱਡਾ ਮੁੱਦਾ ਹੈ ਲੋਕਾਂ ਦਾ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ। ਸਰ ਮੈਂ ਲੋਕ ਸਭਾ ਦਾ ਉਮੀਦਵਾਰ ਸੀਗਾ, ਮੈਨੂੰ ਅੰਮ੍ਰਿਤਸਰ ਦੀ ਨੁੱਕਰ ਨੁੱਕਰ ਦੇ ਵਿੱਚ ਜਾਣਾ ਜਾਣ ਦਾ ਮੌਕਾ ਮਿਲਿਆ, ਲੋਕਾਂ ਨੂੰ ਮਿਲਣ ਦਾ ਮੌਕਾ ਮਿਲਿਆ ਔਰ ਲੋਕਾਂ ਦਾ ਜਿਹੜਾ ਹਾਲ ਸੀ, ਲੋਕਾਂ ਨਾਲ ਜਿਹੜੀ ਠੱਗੀ ਵੱਜੀ, ਉਹ ਸਰ ਸੁਣ ਕੇ ਤੁਸੀਂ ਵੀ ਕਿਤੇ ਸੁਣਦੇ ਤੇ ਤੁਹਾਨੂੰ ਲੱਗਣਾ ਸੀ ਕਿ ਦਿਨੇ ਠੱਗੀਆਂ ਕਿੱਦਾਂ ਵੱਜਦੀਆਂ। ਔਰ ਇਹ ਠੱਗੀਆਂ ਦੇ ਵਿੱਚ ਹੁਣ ਇਹ ਐਲਓਪੀ ਸਾਹਿਬ ਕਹਿ ਰਹੇ ਸੀਗੇ, ਮੈਂ ਲੱਗਾ ਦੱਸਣ ਜੀ, ਮੈਂ ਲੱਗਾ ਦੱਸਣ, ਐਲਓਪੀ ਸਾਹਿਬ ਉਹਨੇ ਕਹਿਣ ਡਏ ਸੀਗੇ ਕਿ ਅਫਸਰਾਂ ਦੀਆਂ ਬਹੁਤੀਆਂ ਸਿਫਤਾਂ ਨਾ ਕਰੋ। ਇਹ ਸਰ ਪਿਛਲੇ ਤੀਹ ਸਾਲ ਦੇ ਵਿੱਚ ਇਹ ਜਾਣਦੇ ਆ ਬਾਜਵਾ ਸਾਹਿਬ, ਅੰਮ੍ਰਿਤਸਰ ਮਾਨਾ ਵਾਲਾ ਜਦੋਂ ਲੰਘਦੇ ਆ, ਜਿੱਥੋਂ ਕਲੋਨੀਆਂ ਦਾ ਕੰਮ ਸ਼ੁਰੂ ਹੁੰਦਾ, ਬਾਈਪਾਸ ਦੇ ਬਾਹਰ ਬਾਹਰ ਜਿੰਨੀਆਂ ਕਲੋਨੀਆਂ ਕੱਟੀਆਂ ਗਈਆਂ ਪੂਰੇ ਅੰਮ੍ਰਿਤਸਰ ਦੇ ਚਾਰ ਚੁਫੇਰੇ ਸਰ, ਕੱਲੀ ਕੱਲੀ ਕਲੋਨੀ ਕਿਸੇ ਬੰਦੇ ਨੂੰ ਪੁੱਛ ਲਓ ਕਿ ਰਕਸ਼ੇ ਵਾਲੇ ਨੂੰ ਪੁੱਛ ਲਓ ਵੀ ਕਲੋਨੀ ਕਿਹਦੀ ਹੈ, ਇੱਕ ਮਿੰਟ 'ਚ ਲੀਡਰ ਦਾ ਨਾਂ ਲੈਣਗੇ। ਇਹ ਫਲਾਣੇ ਅਕਾਲੀ ਲੀਡਰ ਦੀ ਹੈ ਜੀ, ਇਹ ਫਲਾਣੇ ਕਾਂਗਰਸੀ ਲੀਡਰ ਦੀ ਹੈ ਜੀ, ਇਹ ਫਲਾਣੇ ਐਮਐਲਏ ਦੀ ਹੈ ਜੀ। ਇਹ ਇਹ ਮਤਲਬ ਇੰਨਾ ਦੁੱਖ ਗੱਲ, ਮੈਂ ਤਾਂ ਹੈਰਾਨ ਸੀਗਾ ਕਿ ਲੋਕਾਂ ਨਾਲ ਵਿਚਾਰਿਆਂ ਨਾਲ ਸ਼ਰੇਆਮ ਠੱਗੀ। ਉਹਦੇ ਜਾਣਦੇ ਆ ਐਲਓਪੀ ਸਾਹਿਬ, ਬਹੁਤ ਸਾਰੀਆਂ ਕਲੋਨੀਆਂ ਨੂੰ ਜਾਣਦੇ ਆ ਅੰਮ੍ਰਿਤਸਰ 'ਚ। ਕਿਹੜੇ ਕਿਹੜੇ ਦੇ ਆ ਇਹਦਾ ਵੀ ਹੋਣਗੇ, ਆਪਾਂ ਕਿਹੜੇ ਕਿਹੜੇ ਦੀ ਇਹਨਾਂ ਨੂੰ ਪਤਾ, ਸਾਰੇ ਇਹਨਾਂ ਨੂੰ ਪਤਾ। ਮਤਲਬ ਇਹ ਇੰਨਾ ਸਰ ਮਤਲਬ ਧੱਕਾ ਲੋਕਾਂ ਨਾਲ। ਸਾਡੀ ਸਾਡੀ ਬੇਬੁਨਿਆਦ ਨਹੀਂ ਸਾਡੀ ਬਾਜਵਾ ਸਾਹਿਬ, ਸਾਡੀ ਇੱਕ ਮਿੰਟ ਸੁਣੋ ਸਦਾ ਮੇਰੀ ਸਾਡੀ ਗੱਲ ਤਾਂ ਸੁਣੋ, ਸਾਡੀ ਗੱਲ ਤਾਂ ਸੁਣ ਲਓ। ਉਹ ਸਾਡੀ ਉਹ ਸਾਡੀ ਗੱਲ ਤਾਂ ਸੁਣੋ ਤੁਸੀਂ।
ਬਾਜਵਾ ਜੀ ਬੈਠੋ। ਬਾਜਵਾ ਜੀ ਬੈਠੋ।
ਬੇਬੁਨਿਆਦ ਦੀ ਕਰਦੇ ਜੀ, ਬੁਨਿਆਦ ਵਾਲੀ ਗੱਲ ਕਰਦੇ।
ਬਾਜਵਾ ਜੀ, ਬਾਜਵਾ ਜੀ, ਬਾਜਵਾ ਜੀ ਤੁਹਾਡੀ
ਅਸੀਂ ਕਰਾਂਗੇ ਸਾਡੀ ਕਰਾਂਗੇ, ਕਿਉਂ ਨਹੀਂ ਕਰਾਂਗੇ, ਕਰਾਂਗੇ।
ਬਾਜਵਾ ਜੀ ਬੈਠੋ ਪਲੀਜ਼।
ਪਰ ਅਸੀਂ ਲੋਕਾਂ ਨੂੰ ਅਸੀਂ ਸਭ ਲੋਕਾਂ ਨੂੰ ਦੇਖੀਏ ਨਾ, ਸਭ ਲੋਕਾਂ ਨੂੰ ਨਾ, ਸਭ ਲੋਕਾਂ ਨੂੰ ਦੇਖੀਏ ਨਾ ਅਸੀਂ।
ਬਾਜਵਾ ਸਾਹਿਬ ਬੈਠੋ, ਬੈਠੋ। ਉਹਨਾਂ ਨੂੰ ਗੱਲ ਕੰਪਲੀਟ, ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ। ਬੈਠੋ ਬਾਜਵਾ ਸਾਹਿਬ, ਬੈਠੋ। ਤੁਸੀਂ ਬੈਠੋ ਪਲੀਜ਼। ਤੁਸੀਂ ਤੁਸੀਂ ਚੇਅਰ ਨੂੰ ਐਡਰੈਸ ਕਰੋ ਜੀ। ਤੁਸੀਂ ਚੇਅਰ ਨੂੰ, ਤੁਸੀਂ ਬੈਠੋ ਜੀ, ਤੁਸੀਂ ਬੈਠੋ ਪਲੀਜ਼।
ਸਾਡੀ ਮੈਂ ਮੈਂ ਲੋਕਾਂ ਦਾ ਦੁੱਖ ਦੱਸ ਰਿਹਾ ਸਾਡੀ, ਲੋਕਾਂ ਦਾ ਦੁੱਖ ਤੇ ਸੁਣ ਲਓ ਸਾਡੀ ਲੋਕ, ਸਾਡੀ ਲੋਕਾਂ ਦਾ ਦੁੱਖ ਸੁਣੋ, ਸੁਣਦੇ ਕਿਉਂ ਨਹੀਂ?
ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕਰੋ। ਧਾਲੀਵਾਲ ਸਾਹਿਬ, ਚੇਅਰ ਨੂੰ ਐਡਰੈਸ ਕਰੋ।
ਅਸੀਂ ਐਕਸ਼ਨ ਵੀ ਕਰਾਂਗੇ ਸਾਰਾ, ਐਕਸ਼ਨ ਵੀ ਕਰਾਂਗੇ, ਬਿੱਲ ਤਾਂ ਆਉਣ ਦਿਓ, ਐਕਸ਼ਨ ਕਰਾਂਗੇ ਸਰ।
ਤੇ
ਸਰ ਮੇਰੀ।
ਤੁਸੀਂ ਕਿਰਪਾ ਕਰਕੇ ਚੇਅਰ ਨੂੰ ਐਡਰੈਸ ਕੀਤਾ ਜਾਵੇ।